ਜ਼ਿੰਦਗੀ ਦਾ ਸਭ ਤੋਂ ਬੁਰਾ ਸਮਾਂ ਉਹ ਹੁੰਦਾ ਹੈ ਜਦੋਂ ਕੋਈ ਤੁਹਾਨੂੰ ਆਪਣਾ ਇੰਨਾ ਦੁੱਖ ਦਵੇ ਕਿ ਅੱਖਾਂ ਭਰ ਆਉਣ ਦੇ ਬਾਅਦ ਵਿੱਚ ਉਹੀ ਪੁੱਛੇ ਕੀ ਹੋਇਆ, ਤੇ ਤੁਸੀਂ ਮੁਸਕਰਾ ਕੇ ਕਹੋ ਕੁਝ ਵੀ ਤਾਂ ਨਹੀਂ। ਜਦੋਂ ਲਾਲਚ ਦੇ ਬਾਜ਼ਾਰ ਆਬਾਦ ਹੋ ਜਾਣ ਤਾਂ ਰਿਸ਼ਤਿਆਂ ਦੇ ਸ਼ਹਿਰ ਵੀਰਾਨ ਹੋ ਜਾਂਦੇ ਨੇ, ਫਿਰ ਚਾਹੇ ਉਹ ਰਿਸ਼ਤੇ ਖੂਨ ਦੇ ਹੋਣ, ਪਿਆਰ ਦੇ ਹੋਣ ਜਾਂ ਫਿਰ ਦੋਸਤੀ ਦੇ। ਅੱਜ ਕੱਲ੍ਹ ਵਜ੍ਹਾ ਦੱਸ ਕੇ ਨਹੀਂ, ਵਜ੍ਹਾ ਬਣਾ ਕੇ ਛੱਡਿਆ ਜਾਂਦਾ ਹੈ। ਦਿਲ ਤੋਂ ਵੱਡੀ ਕੋਈ ਕਬਰ ਨਹੀਂ, ਰੋਜ਼ ਕੋਈ ਨਾ ਕੋਈ ਅਹਿਸਾਸ ਇਸ ਵਿੱਚ ਦਫਨ ਹੁੰਦਾ ਹੈ। ਰਿਸ਼ਤਿਆਂ ਨੂੰ ਸਮਾਂ ਦੇਣਾ ਸਿੱਖੋ, ਪਿਆਰ ਵੀ ਰਹੇਗਾ ਤੇ ਸਾਥ ਵੀ ਰਹੇਗਾ। ਯਾਦ ਰੱਖਣਾ, ਜੇ ਤੁਸੀਂ ਹੱਸਦੇ ਹੋ ਤਾਂ ਸਾਰੀ ਦੁਨੀਆ ਤੁਹਾਡੇ ਨਾਲ ਹੱਸੇਗੀ, ਤੇ ਜੇਕਰ ਤੁਸੀਂ ਰੋਂਦੇ ਹੋ ਤਾਂ ਤੁਹਾਨੂੰ ਇਕੱਲਿਆਂ ਨੂੰ ਹੀ ਰੋਣਾ ਪਵੇਗਾ। ਬਹੁਤ ਕੁਝ ਬਦਲ ਜਾਂਦਾ ਹੈ ਵੱਧਦੀ ਉਮਰ ਦੇ ਨਾਲ। ਪਹਿਲਾਂ ਅਸੀਂ ਜਿੱਦ ਕਰਦੇ ਸੀ ਤੇ ਹੁਣ ਅਸੀਂ ਸਮਝੌਤੇ ਕਰਦੇ ਹਾਂ। ਪੂਰੀ ਉਮਰ ਲੰਘ ਜਾਂਦੀ ਹੈ ਇੱਕ ਹੋਣ ਵਿੱਚ, ਤੇ ਇੱਕ ਪਲ ਹੀ ਕਾਫੀ ਹੁੰਦਾ ਹੈ ਕਿਸੇ ਨੂੰ ਗਵਾ ਦੇਣ ਵਿੱਚ। ਸਮਾਂ ਤੇ ਆਪਣੇ ਜਦੋਂ ਦੋਨੋਂ ਇੱਕੋ ਵੇਲੇ ਸੱਟ ਪਹੁੰਚਾਉਂਦੇ ਨੇ ਤਾਂ ਇਨਸਾਨ ਬਾਹਰੋਂ ਨਹੀਂ ਬਲਕਿ ਅੰਦਰੋਂ ਟੁੱਟ ਜਾਂਦਾ ਹੈ। ਸਮਾਂ ਸਭ ਨੂੰ ਮਿਲਦਾ ਹੈ ਜ਼ਿੰਦਗੀ ਬਦਲਣ ਦੇ ਲਈ, ਪਰ ਜ਼ਿੰਦਗੀ ਦੁਬਾਰਾ ਨਹੀਂ ਮਿਲਦੀ ਸਮਾਂ ਬਦਲਣ ਦੇ ਲਈ। ਜ਼ਿੰਦਗੀ ਨੂੰ ਖੁੱਲ੍ਹੀ ਕਿਤਾਬ ਨਾ ਬਣਾਓ। ਲੋਕਾਂ ਨੂੰ ਵਰਕੇ ਪਾੜਨ ਵਿੱਚ ਸਵਾਦ ਆਉਂਦਾ ਹੈ, ਪੜ੍ਹਨ ਵਿੱਚ ਨਹੀਂ। ਤੁਸੀਂ ਫਰਿਸ਼ਤੇ ਵੀ ਬਣ ਜਾਓ, ਫਿਰ ਵੀ ਤੁਹਾਨੂੰ ਬੁਰਾ ਕਹਿਣ ਵਾਲੇ ਲੋਕ ਮੌਜੂਦ ਰਹਿਣਗੇ। ਪੱਥਰ 'ਚ ਕਮੀ ਹੈ, ਉਹ ਪਿਘਲਦਾ ਨਹੀਂ, ਪਰ ਪੱਥਰ 'ਚ ਇੱਕ ਖੂਬੀ ਵੀ ਹੈ ਕਿ ਉਹ ਬਦਲਦਾ ਨਹੀਂ। ਸਮਾਂ ਗਹਿਰੇ ਸਮੁੰਦਰ 'ਚ ਡਿੱਗਿਆ, ਉਹ ਕੀਮਤੀ ਮੋਤੀ ਹੈ ਜਿਸ ਦਾ ਦੁਬਾਰਾ ਮਿਲਣਾ ਅਸੰਭਵ ਹੈ। ਖੁਸ਼ਕਿਸਮਤ ਉਹ ਨਹੀਂ ਜਿਸ ਨੂੰ ਪਿਆਰ ਮਿਲਿਆ, ਖੁਸ਼ਕਿਸਮਤ ਤਾਂ ਉਹ ਹੈ ਜਿਸ ਨੇ ਪਿਆਰ ਨੂੰ ਸੰਭਾਲ ਕੇ ਰੱਖਿਆ। ਸਕੂਨ ਨਾਲ ਉਹੀ ਜੀ ਸਕਦਾ ਹੈ ਜਿਸ ਨੂੰ ਬਹੁਤੇ ਜਾਂ ਜ਼ਿਆਦਾ ਦੀ ਫਿਕਰ ਨਹੀਂ। ਤੁਸੀਂ ਕਿਸੇ ਇਨਸਾਨ ਦਾ ਦਿਲ ਬਸ ਉਦੋਂ ਤੱਕ ਦੁਖਾ ਸਕਦੇ ਹੋ ਜਦੋਂ ਤੱਕ ਉਹ ਇਨਸਾਨ ਤੁਹਾਨੂੰ ਪਿਆਰ ਕਰਦਾ ਹੈ।
ਉਸ ਇਨਸਾਨ ਨੂੰ ਕੋਈ ਬਦਲ ਨਹੀਂ ਸਕਦਾ ਜਿਸ ਨੂੰ ਆਪਣੇ ਅੰਦਰ ਕੋਈ ਗਲਤੀ ਨਜ਼ਰ ਹੀ ਨਹੀਂ ਆਉਂਦੀ। ਇਨਸਾਨ ਗੈਰਾਂ ਦੀ ਦਿੱਤੀ ਹੋਈ ਇੱਜ਼ਤ ਤੇ ਆਪਣਿਆਂ ਦੇ ਦਿੱਤੇ ਹੋਏ ਦੁੱਖ ਕਦੀ ਭੁੱਲ ਨਹੀਂ ਸਕਦਾ। ਪਤਾ ਨਹੀਂ ਕਿੰਨੇ ਰਿਸ਼ਤੇ ਖਤਮ ਕਰ ਦਿੱਤੇ ਇਸ ਵਹਿਮ ਨੇ ਕਿ ਮੈਂ ਹੀ ਸਹੀ ਹਾਂ ਤੇ ਬਸ ਸਿਰਫ ਮੈਂ ਹੀ ਸਹੀ ਹਾਂ। ਜ਼ੁਬਾਨ ਦਾ ਭਾਰ ਬਹੁਤ ਹਲਕਾ ਹੁੰਦਾ ਹੈ, ਪਰ ਇਸ ਤੋਂ ਨਿਕਲੇ ਹੋਏ ਅਲਫਾਜ਼ ਬਹੁਤ ਵਜ਼ਨ ਰੱਖਦੇ ਨੇ। ਜੋ ਇਨਸਾਨ ਤੁਹਾਡੇ ਨਾਲ ਗੁੱਸਾ ਵੀ ਕਰੇ ਪਰ ਫਿਰ ਵੀ ਰਿਸ਼ਤਾ ਨਾ ਤੋੜੇ, ਉਹ ਇਨਸਾਨ ਤੁਹਾਡੇ ਬੁਰੇ ਸਮੇਂ 'ਚ ਸਭ ਤੋਂ ਵਧੀਆ ਦੋਸਤ ਸਾਬਤ ਹੋਵੇਗਾ। ਦਿਲ ਤਾਂ ਸਭ ਦੇ ਕੋਲ ਹੁੰਦਾ ਹੈ, ਪਰ ਦਿਲ ਵਾਲਾ ਕੋਈ ਕੋਈ ਹੁੰਦਾ ਹੈ। ਪੈਸੇ ਦੀ ਅਮੀਰੀ ਤਾਂ ਆਮ ਗੱਲ ਹੈ, ਪਰ ਦਿਲ ਦੀ ਅਮੀਰੀ ਕਿਸੇ ਕਿਸੇ ਦੇ ਕੋਲ ਹੁੰਦੀ ਹੈ। ਗੱਲ ਤਾਂ ਸਿਰਫ ਨੀਅਤ ਦੀ ਹੁੰਦੀ ਹੈ। ਕੋਈ ਤੀਰਥਾਂ ਦੀ ਯਾਤਰਾ ਕਰਕੇ ਵੀ ਖਾਲੀ ਹੱਥ ਮੁੜਦਾ ਹੈ ਤੇ ਕੋਈ ਘਰ ਬੈਠੇ ਹੀ ਰੱਬ ਨੂੰ ਪਾ ਲੈਂਦਾ ਹੈ। ਦੁੱਖ ਇਹ ਨਹੀਂ ਕਿ ਸਮੇਂ ਨੇ ਸਾਥ ਨਹੀਂ ਦਿੱਤਾ, ਦੁੱਖ ਤਾਂ ਇਹ ਹੈ ਕਿ ਜਿਸ ਤੇ ਸਭ ਤੋਂ ਜ਼ਿਆਦਾ ਭਰੋਸਾ ਸੀ ਉਸਨੇ ਉਸ ਸਮੇਂ ਵਿੱਚ ਸਾਥ ਛੱਡ ਦਿੱਤਾ। ਲੋਕ ਜੇਕਰ ਚੰਗੇ ਹੋਣ ਫਿਰ ਵੀ ਫਾਸਲੇ ਰੱਖਣਾ, ਕਿਉਂਕਿ ਅੱਜਕੱਲ੍ਹ ਜ਼ਹਿਰ ਮਿੱਠਾ ਵੀ ਮਿਲਦਾ ਹੈ। ਕਾਸ਼ ਤੂੰ ਸਮਝ ਪਾਉਂਦਾ ਮੁਹੱਬਤ ਦੇ ਅਸੂਲਾਂ ਨੂੰ, ਕਿਸੇ ਦੇ ਸਾਹਾਂ ਵਿੱਚ ਸਮਾ ਕੇ ਉਸ ਨੂੰ ਇਕੱਲਾ ਨਹੀਂ ਛੱਡਿਆ ਕਰਦੇ। ਤੁਸੀਂ ਜਿੰਨਾ ਹੀ ਲੋਕਾਂ ਨੂੰ ਜਾਣੋਗੇ, ਉਨਾ ਹੀ ਤੁਹਾਨੂੰ ਇਕੱਲਾਪਨ ਚੰਗਾ ਲੱਗੇਗਾ। ਹੁਣ ਉਤਰ ਗਏ ਨੇ ਸਾਰੇ ਲੋਕ ਮੇਰੇ ਦਿਲ ਤੋਂ, ਹੁਣ ਇਕੱਲਾ ਰਹਿਣਾ ਹੀ ਚੰਗਾ ਲੱਗਦਾ ਹੈ। ਹੱਥ ਉਸ ਦਾ ਫੜੋ ਜਿਸ ਨੂੰ ਸੁੱਖ 'ਚ ਤੁਸੀਂ ਨਾ ਛੱਡੋ ਤੇ ਜੋ ਦੁੱਖ 'ਚ ਤੁਹਾਨੂੰ ਨਾ ਛੱਡੇ। ਹਕੀਕਤ ਤੋਂ ਬਹੁਤ ਅਲੱਗ ਹੈ ਸੁਪਨਿਆਂ ਦੀ ਦੁਨੀਆ, ਦਿਸਦਾ ਬਹੁਤ ਕੁਝ ਹੈ ਪਰ ਹਾਸਲ ਨਹੀਂ ਹੁੰਦਾ। ਗਮ ਕਹਿਣ 'ਚ ਤਾਂ ਬਹੁਤ ਥੋੜਾ ਲੱਗਦਾ ਹੈ, ਪਰ ਸਹਿਣ 'ਚ ਬਹੁਤ ਦਮ ਲੱਗਦਾ ਹੈ। ਜ਼ਬਰਦਸਤੀ ਕਿਸੇ ਦੀ ਜ਼ਿੰਦਗੀ ਦਾ ਹਿੱਸਾ ਬਣਨ ਨਾਲੋਂ ਚੰਗਾ ਹੈ ਤੁਸੀਂ ਖੁਦ ਨੂੰ ਸੰਭਾਲੋ ਤੇ ਉਸ ਦੀ ਜ਼ਿੰਦਗੀ ਤੋਂ ਅਲੱਗ ਹੋ ਜਾਓ। ਸਾਡੇ ਕੌੜੇ ਅਲਫਾਜ਼ ਲੋਕਾਂ ਨੂੰ ਬਹੁਤ ਜਲਦੀ ਚੁੱਭ ਜਾਂਦੇ ਨੇ, ਪਰ ਸਾਡਾ ਸਾਫ਼ ਦਿਲ ਕਿਸੇ ਨੂੰ ਦਿਖਾਈ ਨਹੀਂ ਦਿੰਦਾ। ਇੰਨਾ ਵੀ ਚੁੱਪ ਨਾ ਰਹੋ ਕਿ ਤੁਹਾਡੀ ਚੁੱਪ ਤੁਹਾਡੀ ਬੁਜ਼ਦਿਲੀ ਬਣ ਜਾਵੇ। ਮੰਨਿਆ ਕਿਸੇ ਨਾਲ ਜ਼ਿਆਦਾ ਨਾਰਾਜ਼ ਨਹੀਂ ਰਹਿਣਾ ਚਾਹੀਦਾ, ਪਰ ਜਦੋਂ ਸਾਹਮਣੇ ਵਾਲੇ ਨੂੰ ਤੁਹਾਡੀ ਜ਼ਰੂਰਤ ਹੀ ਨਹੀਂ ਤਾਂ ਜ਼ਬਰਦਸਤੀ ਦੇ ਰਿਸ਼ਤੇ ਰੱਖਣ ਦਾ ਕੋਈ ਮਤਲਬ ਵੀ ਨਹੀਂ।
ਹੌਸਲਾ ਰੱਖੋ, ਜਿੰਨਾ ਦੁੱਖ ਤੁਸੀਂ ਅੱਜ ਸਹਿ ਰਹੇ ਹੋ, ਆਉਣ ਵਾਲੇ ਸਮੇਂ 'ਚ ਤੁਹਾਡਾ ਜੀਵਨ ਉਸ ਤੋਂ ਲੱਖ ਗੁਣਾ ਬਿਹਤਰ ਹੋਣ ਵਾਲਾ ਹੈ। ਤਾਰੀਫ ਕਰਨ ਵਾਲੇ ਬੇਸ਼ੱਕ ਤੁਹਾਨੂੰ ਪਹਿਚਾਣਦੇ ਹੋਣ, ਪਰ ਫਿਕਰ ਕਰਨ ਵਾਲੇ ਲੋਕਾਂ ਨੂੰ ਤੁਹਾਨੂੰ ਹੀ ਪਹਿਚਾਨਣਾ ਪਵੇਗਾ। ਕਿਸੇ ਨੂੰ ਪਾਉਣ ਦੇ ਲਈ ਸਾਡੀਆਂ ਸਾਰੀਆਂ ਖੂਬੀਆਂ ਵੀ ਥੋੜ੍ਹੀਆਂ ਪੈ ਜਾਂਦੀਆਂ ਨੇ ਤੇ ਕਿਸੇ ਨੂੰ ਗਵਾਉਣ ਦੇ ਲਈ ਇੱਕ ਹੀ ਕਮੀ ਕਾਫੀ ਹੈ। ਟੁੱਟਿਆ ਹੋਇਆ ਵਿਸ਼ਵਾਸ ਤੇ ਗੁਜ਼ਰਿਆ ਹੋਇਆ ਵਕਤ ਕਦੇ ਵਾਪਸ ਨਹੀਂ ਆਉਂਦਾ। ਮੂਰਖ ਦਾ ਗੁੱਸਾ ਉਸ ਨੂੰ ਖਾ ਜਾਂਦਾ ਹੈ ਤੇ ਬੁੱਧੀਮਾਨ ਦਾ ਗੁੱਸਾ ਉਸ ਨੂੰ ਬਣਾ ਜਾਂਦਾ ਹੈ। ਹਰ ਕਿਸੇ ਦੀ ਚੁੱਪ ਦੇ ਪਿੱਛੇ ਕੋਈ ਨਾ ਕੋਈ ਰਾਜ਼ ਹੁੰਦਾ ਹੈ, ਜਾਂ ਤਾਂ ਸਤਾਇਆ ਹੁੰਦਾ ਕੋਈ ਜ਼ਿੰਦਗੀ ਦਾ, ਜਾਂ ਕੋਈ ਆਪਣੇ ਕੋਲੋਂ ਨਾਰਾਜ਼ ਹੁੰਦਾ ਹੈ। ਰਿਸ਼ਤਾ ਮਜਬੂਰ ਨਹੀਂ ਬਲਕਿ ਮਜ਼ਬੂਤ ਹੋਣਾ ਚਾਹੀਦਾ ਹੈ। ਜ਼ਿੰਦਗੀ ਦੇ ਦੁੱਖ ਸੁੱਖ ਉਤਾਰ ਚੜ੍ਹਾਅ ਦੇ ਬਾਵਜੂਦ ਵੀ ਜੋ ਤੁਹਾਡਾ ਸਾਥ ਨਾ ਛੱਡੇ, ਉਸ ਇਨਸਾਨ ਦੀ ਤੁਸੀਂ ਹਮੇਸ਼ਾ ਕਦਰ ਕਰੋ। ਹੱਸ ਕੇ ਜੀਣਾ ਇਹੀ ਦਸਤੂਰ ਹੈ ਜ਼ਿੰਦਗੀ ਦਾ, ਇੱਕ ਇਹੀ ਕਿੱਸਾ ਮਸ਼ਹੂਰ ਹੈ ਜ਼ਿੰਦਗੀ ਦਾ। ਬੀਤੇ ਹੋਏ ਪਲ ਕਦੇ ਵਾਪਸ ਨਹੀਂ ਆਉਂਦੇ, ਇਹੀ ਸਭ ਤੋਂ ਵੱਡਾ ਕਸੂਰ ਹੈ ਜ਼ਿੰਦਗੀ ਦਾ, ਇਹੀ ਸਭ ਤੋਂ ਵੱਡਾ ਕਸੂਰ ਹੈ ਜ਼ਿੰਦਗੀ ਦਾ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੇ ਦਿਲ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।